ਪੰਜਾਬ ਸਰਕਾਰ ਨੇ ਪਾਕਿਸਤਾਨ ਨਾਲ ਲੱਗਦੀ ਪੰਜ ਸੌ ਤਰਵੰਜਾ ਕਿਲੋਮੀਟਰ ਸਰਹੱਦ ਉੱਤੇ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਰੱਖਿਆ ਲਈ ਐਂਟੀ ਡਰੋਨ ਸਿਸਟਮ ਤਾਇਨਾਤ ਕੀਤਾ ਹੈ।
ਜਿੱਥੇ ਜ਼ਿਆਦਾਤਰ ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ, ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ। ਜਦੋਂ ਵੀ ਕੋਈ ਡਰੋਨ ਐਕਟੀਵਿਟੀ ਨਜ਼ਰ ਆਈ ਤਾਂ ਇਹ ਉਹਨੂੰ ਆਪਣੇ ਰੇਂਜ ਦੇ ਵਿੱਚ ਲੈ ਕੇ ਤੇ ਉਸ ਡਰੋਨ ਨੂੰ ਉਸੇ ਜਗ੍ਹਾ ਤੇ ਜਾਮ ਕਰ ਦੂਗਾ ਤੇ ਉਹ ਜਿਹੜਾ ਡਰੋਨ ਉਸੇ ਜਗ੍ਹਾ ਤੇ ਥੱਲੇ ਧਰਤੀ ਤੇ ਆ ਜਾਊਗਾ।
ਪੰਜਾਬ ਦੇਸ਼ ਦਾ ਅਜਿਹਾ ਪਹਿਲਾ ਸੂਬਾ ਹੈ ਜਿਸ ਕੋਲ ਰਾਖੀ ਦੇ ਲਈ ਆਪਣਾ ਐਂਟੀ ਡਰੋਨ ਸਿਸਟਮ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ ਅੱਖ ਨਜ਼ਰ ਰੱਖੇਗੀ।
ਪੰਜ ਸੌ ਬੱਤੀ ਕਿਲੋਮੀਟਰ ਬਾਰਡਰ ਏਰੀਏ ਨੂੰ ਸੁਰੱਖਿਅਤ ਰੱਖਣ ਲਈ ਨਸ਼ਿਆਂ ਤੋਂ, ਨਜਾਇਜ਼ ਹਥਿਆਰਾਂ ਤੋਂ ਇਹ ਬਹੁਤ ਵੱਡਾ ਕਦਮ ਹੈ ਇੱਕ ਪੰਜਾਬ ਸਰਕਾਰ ਦਾ।
ਐਂਟੀ ਡਰੋਨ ਸਿਸਟਮ ਸਰਹੱਦਾਂ ਦੀ ਰਾਖੀ ਕਰੇਗਾ ਤੇ ਸਰਹੱਦੋਂ ਪਾਰ ਆਉਂਦੇ ਨਸ਼ੇ ਅਤੇ ਹਥਿਆਰਾਂ ਦੀ ਤਸਕਰੀ ਤੇ ਰੋਕ ਲੱਗੇਗੀ। ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਸਰਕਾਰ ਨੇ ਸਰਹੱਦੀ ਇਲਾਕਿਆਂ ਨੂੰ ਐਂਟੀ ਡਰੋਨ ਸਿਸਟਮ ਨਾਲ ਲੈਸ ਕੀਤਾ ਹੈ। ਇਸ ਸਿਸਟਮ ਦੇ ਨਾਲ ਹੁਣ ਪੰਜਾਬ ਪੁਲਿਸ ਹੋਰ ਵੀ ਮਜ਼ਬੂਤ ਹੋ ਗਈ ਹੈ।
ਪੂਰਾ ਪੰਜਾਬ ਅੱਜ ਪਾਣੀ ਦੀ ਮਾਰ ਹੇਠ ਤਪਿਆ ਪਿਆ ਹੈ। ਪੂਰੇ ਪੰਜਾਬ ਦੇ ਵਿੱਚ ਇਸ ਵੇਲੇ ਰਾਹਤ ਸਮੱਗਰੀਆਂ ਭੇਜੀਆਂ ਜਾ ਰਹੀਆਂ ਨੇ। ਜਿਹੜੇ ਲੋਕ ਬਾੜ੍ਹ ਗ੍ਰਸਤ ਦੇ ਵਿੱਚ ਇਲਾਕਿਆਂ ਦੇ ਵਿੱਚ ਫਸੇ ਹੋਏ ਨੇ, ਉਹਨਾਂ ਦੇ ਘਰ ਘਰ ਤੱਕ ਉਹਨਾਂ ਨੂੰ ਰਾਹਤ ਦੀ ਸਮੱਗਰੀ ਦਿੱਤੀ ਜਾ ਰਹੀ ਹੈ। ਰਾਸ਼ਨ ਪਾਣੀ, ਹੋਰ ਪਾਣੀ ਦੀ ਪੀਣ ਵਾਲੀਆਂ ਬੋਤਲਾਂ, ਅਚਾਰ, ਇਹ ਵੱਖ ਤਰ੍ਹਾਂ ਦੇ ਤਮਾਮ ਜਿਹੜੇ ਐਨ ਜੀ ਓਜ਼ ਨੇ, ਸੰਸਥਾਵਾਂ ਨੇ, ਆਪਣੇ ਆਪਣੇ ਪੱਧਰ ਦੇ ਉੱਤੇ ਸਮਾਨ ਭੇਜ ਰਹੀਆਂ ਨੇ। ਚੀਫ ਖਾਲਸਾ ਦੀਵਾਨ ਸਿੱਖਾਂ ਦੀ ਸਿਰਮੌਰ ਸੰਸਥਾ ਹੈ, ਸਿੱਖਿਆ ਦੇ ਖੇਤਰ ਦੇ ਵਿੱਚ ਵਡਮੁੱਲੀ ਦੇਣ ਹੈ ਚੀਫ ਖਾਲਸਾ ਦੀਵਾਨ ਦੀ। ਅੱਜ ਉਹਨਾਂ ਵੱਲੋਂ ਵੀ ਬਾੜ੍ਹ ਪੀੜਿਤ ਲੋਕਾਂ ਦੀ ਮਦਦ ਲਈ ਸਮਾਨ, ਰਾਹਤ ਭਰਾ ਸਮਾਨ ਭੇਜਿਆ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਰਾਹਤ ਦਾ ਸਮਾਨ ਜਿਹੜਾ ਹੈ, ਆਟਾ, ਦਾਲ, ਚਾਵਲ, ਬਿਸਕਿਟ, ਉਹਦੇ ਨਾਲ ਨਾਲ ਪੀਣ ਦਾ ਪਾਣੀ, ਇਸ ਤਮਾਮ ਸਮਾਨ ਜਿਹੜਾ ਹੈ ਚੀਫ ਖਾਲਸਾ ਦੀਵਾਨ ਵੱਲੋਂ ਅੱਜ ਭੇਜਿਆ ਜਾ ਰਿਹਾ ਹੈ। ਚੀਫ ਖਾਲਸਾ ਦੀਵਾਨ ਦੇ ਜਿਹੜੇ ਮੁਖੀ ਨੇ ਔਰ ਪੰਜਾਬ ਸਰਕਾਰ ਦੇ ਐਮਐਲਏ ਨੇ ਡਾਕਟਰ ਇੰਦਰਬੀਰ ਸਿੰਘ ਨਿੱਝਰ, ਉਹ ਇਸ ਸਮਾਨ ਨੂੰ ਭੇਜਣਗੇ। ਸੋ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਚੀਫ ਖਾਲਸਾ ਦੀਵਾਨ ਵੱਲੋਂ ਜਿਹੜੀ ਰਾਹਤ ਦੀ ਸਮੱਗਰੀ ਇਸ ਵੇਲੇ ਰਾਹਤ ਦੇਣ ਦੇ ਲਈ, ਬਾੜ੍ਹ ਪੀੜਿਤ ਲੋਕਾਂ ਦੇ ਲਈ ਇਹ ਸਮਾਨ ਜਿਹੜਾ ਉਹਨਾਂ ਤੱਕ ਘਰ ਘਰ ਪਹੁੰਚਾਉਣ ਦੇ ਲਈ ਇਹ ਸਮਾਨ ਅੱਜ ਇੱਥੋਂ ਭੇਜਿਆ ਜਾ ਰਿਹਾ ਹੈ। ਅਵਤਾਰ ਸਿੰਘ ਜੀ ਨੇ ਸਾਡੇ ਨਾਲ। ਅਵਤਾਰ ਸਿੰਘ ਜੀ, ਦੁੱਖ ਵਾਲੀ ਘਟਨਾ ਤਾਂ ਦੁੱਖ ਵਾਲੀ ਹੈ, ਪੂਰਾ ਪੰਜਾਬ ਪਾਣੀ ਨਾਲ ਪੂਰੀ ਤਰ੍ਹਾਂ ਘਿਰਿਆ ਪਿਆ ਹੈ। ਰਾਸ਼ਟਰੀ ਆਫਤਾਂ, ਮਤਲਬ ਪੰਜਾਬ ਦੀ ਆਫਤਾਂ ਦਾ ਘੋਸ਼ਿਤ ਹੋਣ ਵਾਲੀ ਅੱਜ ਮੰਤਰੀ ਮੰਡਲ ਦੇ ਵਿੱਚ ਬੈਠਕ ਵੀ, ਉਹਦੇ ਵਿੱਚ ਵੀ ਇਹ ਫੈਸਲਾ ਲਿਆ ਜਾਏਗਾ ਕਿ ਰਾਸ਼ਟਰੀ ਮਤਲਬ ਆਫਤਾ ਹੈ। ਲੋਕਾਂ ਦੀ ਸਹੂਲਤ ਦੇ ਲਈ ਲੋਕਾਂ ਨੂੰ ਜ਼ਰੂਰਤ ਹੈ ਖਾਣ ਪੀਣ ਦੇ ਲੰਗਰਾਂ ਦੀ, ਇਸ ਵੇਲੇ ਸਮਾਨ ਦੀ ਜ਼ਰੂਰਤ ਹੈ, ਕਿਉਂਕਿ ਆਪਣਾ ਘਰ ਉਹ ਛੱਡ ਚੁੱਕੇ ਨੇ। ਚੀਫ ਖਾਲਸਾ ਦੀਵਾਨ ਵੀ ਅੱਜ ਇਹ ਸਮਾਨ ਇੱਥੋਂ ਭੇਜ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਵਤਾਰ ਸਿੰਘ ਆ, ਮੈਂ retire manager Punjab National Bank ਤੇ ਮੈਂ ਚੀਫ ਖਾਲਸਾ ਦੀਵਾਨ ਦਾ ਮੈਂਬਰ ਆ ਜੀ ਤੇ ਇਹਨਾਂ ਦਾ ਇਨਵਾਇਰਨਮੈਂਟ ਕਮੇਟੀ ਦਾ ਇੰਚਾਰਜ ਆ ਜੀ। ਅੱਜ ਅਸੀਂ ਸਾਰਾ ਡਾਕਟਰ ਸਾਹਿਬ ਦੀ ਕਹਿਣ ਤੇ ਅਸੀਂ ਸਾਰਾ ਸਮਾਨ ਇਕੱਠਾ ਕੀਤਾ ਹੈ। ਕੋਈ ਆਟਾ ਹੈ ਬਹੁਤ ਜ਼ਿਆਦਾ, ਤਿੰਨ ਚਾਰ ਕੁਇੰਟਲ ਆ, ਅਚਾਰ ਆ ਇੱਕ ਕੁਇੰਟਲ, ਡੇਢ ਕੁਇੰਟਲ ਚਾਵਲ ਨੇ। ਅਸੀਂ ਸਾਰਾ ਕੁਝ ਜੋ ਵੀ ਸਮਾਨ ਸਾਡਾ ਉੱਥੇ ਅਜਨਾਲੇ ਸਕੂਲ ਕੈਂਪ ਆ, ਅੱਜ ਅਸੀਂ ਸਾਰਾ ਸਮਾਨ ਉਹ 'ਚ ਲੱਦ ਕੇ ਡਾਕਟਰ ਸਾਹਿਬ ਨਾਲ ਜਾਣਗੇ, ਉੱਥੇ ਹੀ ਛੱਡ ਆਉਣਾ ਜੀ। ਉਹ ਅੱਗੋਂ ਉਹਨਾਂ ਦੇ ਟਰੈਕਟਰ ਟਰਾਲੀਆਂ ਮੁੰਡਿਆਂ ਦੇ ਲੱਗੇ ਹੋਏ ਨੇ, ਉਹ ਸਾਰਾ ਨਾਲ ਜਾ ਕੇ ਤੇ ਸਾਰਾ ਵੰਡ ਆਉਣਗੇ। ਮੈਂ ਅੱਜ ਤੁਹਾਡੇ ਨਾਲ ਇੱਕ ਨਿੱਕੀ ਜਿਹੀ ਗੱਲ ਮੈਂ ਆਪਣੇ ਤੌਰ ਤੇ ਕਹਿਣਾ ਚਾਹਾਂਗਾ ਵੀ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਬਾਹਰੋਂ ਸਿੰਗਰ ਵੀ ਆ ਰਹੇ ਨੇ, ਐਕਟਰਸ ਵੀ ਆ ਰਹੇ ਨੇ, ਹੋਰ ਵੱਡੇ ਵੱਡੇ ਜਿਸ ਤਰ੍ਹਾਂ ਰਵੀ ਸਿੰਘ ਜੀ ਵੀ ਆ ਰਿਹਾ ਹੈ ਜਾਂ ਓਬਰਾਏ ਸਾਹਿਬ ਵੀ ਆ ਰਹੇ ਨੇ। ਮੈਂ ਤੁਹਾਡੇ ਮਾਧਿਅਮ ਤੋਂ ਉਹਨਾਂ ਨੂੰ ਬੇਨਤੀ ਕਰਨੀ ਚਾਹਾਂਗਾ ਵੀ ਇਹ ਲੋਕ ਜਿਹੜੇ ਨਾ ਜਿਨ੍ਹਾਂ ਤੋਂ ਜਿਨ੍ਹਾਂ ਤੁਸੀਂ ਰਾਹਤ ਦੇ ਰਹੇ ਜੇ, ਇਹਨਾਂ ਨੂੰ ਰਾਹਤ ਦਿਓ। ਇੱਥੇ ਬੜੇ ਮਹਾਂਪੁਰਸ਼ ਨੇ, ਬੜੇ ਗੁਰੂ ਮਹਾਰਾਜ ਦੇ ਵੱਡੇ ਵੱਡੇ ਜਥੇਬੰਦੀਆਂ ਨੇ, ਬੜੇ ਵੱਡੇ ਮੰਦਰ ਨੇ, ਗੁਰਦੁਆਰੇ ਨੇ, ਐਸ ਜੀ ਪੀ ਸੀ, ਉਹ ਸਾਰੇ ਸਮੱਗਰੀ ਦੇ ਰਹੇ ਨੇ। ਮੈਂ ਇਹਨਾਂ ਸਾਰੇ ਜਿਹੜੇ ਲੋਕ ਬਾਹਰੋਂ ਆ ਕੇ ਦੂਜੇ ਐਨ ਆਰ ਆਈ ਆ ਰਹੇ ਨੇ, ਮੇਰੇ ਕੋਲੋਂ ਨਿੱਕੀ ਜਿਹੀ ਬੇਨਤੀ ਕਰਾਂਗਾ, ਤੁਸੀਂ ਉਹਨਾਂ ਦੀ ਆ ਕੇ ਮਦਦ ਕਰੋ। ਉਹਨਾਂ ਨੂੰ ਮਦਦ ਉਦੋਂ ਕਰੋ ਜਦੋਂ ਉਹਨਾਂ ਦੀ ਇਹ ਸਾਰਾ ਕੁਝ ਨਾਰਮਲ ਹੋ ਜੇ, ਇਹ ਪਾਣੀ ਜਿੰਦ ਖਤਮ ਹੋ ਜੇ, ਉਦੋਂ ਆ ਕੇ ਇਹਨਾਂ ਦੀ ਜ਼ਮੀਨਾਂ ਤੁਸੀਂ ਇੱਕ ਵਾਰ ਉੱਥੋਂ ਮਿੱਟੀ ਤੇ ਰੇਤ ਚੁਕਾ ਦਿਓ। ਇਹਨਾਂ ਇਹਨਾਂ ਨੂੰ ਥੋੜ੍ਹਾ ਜਿਹਾ ਇੱਕ ਵਾਰ ਇੱਕ ਫਸਲ ਵਾਸਤੇ ਬੀਜ ਦੇ ਦਿਓ। ਬਾਕੀ ਇਹਨਾਂ ਨੇ ਆਪਣੇ ਘਰਾਂ ਨਾਲ ਇੰਨੇ ਕੁ ਸਮਰੱਥ ਹੈਗੇ ਨੇ ਜੀ। ਮੈਂ ਸਾਰੀਆਂ ਜਥੇਬੰਦੀਆਂ ਬਾਹਰ ਜਿੰਨੇ ਵੀ ਸਿੰਗਰ ਆ ਰਹੇ ਨੇ, ਉਹ ਬੜੀ ਖੁਸ਼ੀ ਦੀ ਗੱਲ ਆ, ਆਉਣ, ਮਦਦ ਕਰਨੀ ਚਾਹੀਦੀ। ਪਰ ਮੈਂ ਇੱਕ ਜਾਤੀ ਤੌਰ ਤੇ ਉਹਨਾਂ ਨੂੰ ਬੇਨਤੀ ਕਰਾਂਗਾ ਵੀ ਤੁਸੀਂ ਉਹਨਾਂ ਦੀ ਮਦਦ ਕਰੋ। ਉਹਨਾਂ ਜਿੰਨੀ ਮਿੱਟੀ ਜਿੰਨਾ ਹੀ ਉਹਨਾਂ ਦੀ ਰੇਤ ਡਿੱਗੀ ਹੋਈ ਹੈ ਨਾ ਜੀ, ਉਹ ਉਹਨਾਂ ਦੀ ਕਢਵਾਉਣ 'ਚ ਉਹਨਾਂ ਦੀ ਮਦਦ ਕਰੋ। ਉਹ ਤੁਸੀਂ ਉੱਥੇ ਜਿਹੜੇ ਪੈਸੇ ਖਰਚਣੇ ਨੇ ਉਹਨਾਂ ਦੇ ਖਰਚੋ। ਇਹ ਇੰਨੇ ਜੋਗੇ ਸਮਰੱਥ ਹੈਗੇ, ਬਾਕੀ ਇਹਨਾਂ ਨੇ ਆਪੇ ਲੰਗਰ ਵੀ ਮੁੜ ਕੇ ਬਣਾ ਕੇ ਨਾ ਲਾ ਵੀ ਲੈਣੇ ਨੇ। ਇਹਨਾਂ ਦੇ ਜਿਹੜੇ ਬੋਰ ਨੇ ਤੁਸੀਂ ਇੱਕ ਵਾਰ ਉਹ ਸਾਫ਼ ਕਰਾ ਦਿਓ, ਇਹਨਾਂ ਤੁਹਾਨੂੰ ਆਪੇ ਮੁੜ ਕੇ ਸਾਰਾ ਆਊਟਪੁੱਟ ਦੇ ਦੇਣੀ ਹੈ ਜੀ।
ਜਿਹੜੀ ਤੁਸੀਂ ਜਿੰਨਾ ਸਿੰਗਰਸ ਦੀ ਗੱਲ ਕਰ ਰਹੇ ਹੋ, ਉਹਨਾਂ ਵੱਲੋਂ ਆਲਰੇਡੀ ਕਿਸੇ ਨੇ ਦਸ ਪਿੰਡ ਗੋਦ ਲੈ ਲਏ ਨੇ, ਕਿਸੇ ਨੇ ਏਰੀਆ ਗੋਦ ਚ ਲੈ ਲਿਆ। ਉਹ ਤਾਂ ਠੀਕ ਹੈ, ਇਹ ਦੁਵਿਧਾ ਦੀ ਇਸ ਘੜੀ ਦੇ ਵਿੱਚ ਜਿਹੜੇ ਲੋਕਾਂ ਦਾ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਆ, ਅਸੀਂ ਖੁਦ ਜਾ ਕੇ ਵੇਖਿਆ ਕਿ ਅੱਠ ਅੱਠ ਦਸ ਦਸ ਫੁੱਟ ਤੱਕ ਦਾ ਨਿਸ਼ਾਨ ਪਿਆ ਹੋਇਆ। ਉਹਨਾਂ ਦੇ ਘਰਾਂ ਦੇ ਵਿੱਚ ਡੇਢ ਡੇਢ ਦੋ ਦੋ ਫੁੱਟ ਦਾ ਗਾਰ ਜਮ੍ਹਾਂ ਹੋ ਗਿਆ, ਰੇਤ ਜਮ੍ਹਾਂ ਹੋ ਗਈ ਹੈ। ਸਮਾਨ ਉਹ ਜਿੱਥੇ ਜਿੱਥੇ ਪਾਣੀ ਉਤਰਦਾ ਪਿਆ ਉੱਥੋਂ ਕੱਢਦੇ ਪਏ ਨੇ। ਮਗਰ ਉਹਨਾਂ ਲਈ ਤਾਂ ਹਜੇ ਤੁਹਾਡੀ ਗੱਲ ਠੀਕ ਹੈਗੀ ਹੈ ਕਿ ਉਹਨਾਂ ਲਈ ਬਹੁਤ ਜ਼ਿਆਦਾ ਸਮੱਸਿਆ ਹੈ, ਉਹਨਾਂ ਨੂੰ ਖਾਸ ਕਰਕੇ ਇਹ ਵਾਲੀ ਸਮੱਸਿਆ ਜਿਹੜੀ ਤੁਸੀਂ ਜਿਹੜੀ ਤੁਸੀਂ ਗੱਲ ਕੀਤੀ ਹੈ। ਪਰ ਜਿਹੜੀ ਇਹ ਹਜੇ ਫਿਲਹਾਲ ਜਿਹੜੀ ਇਹਨਾਂ ਨੂੰ ਜ਼ਰੂਰਤ ਹੈਗੀ ਆ, ਉਹ ਖਾਣ ਪੀਣ ਦੀ ਹੋਈ ਹੈਗੀ ਆ ਕਿ ਉਹਨਾਂ ਨੂੰ ਪਹਿਲੇ ਪਹਿਲਾਂ ਜਿਹੜੀ ਮੁੱਢਲੀ ਸਹੂਲਤ ਹੈਗੀ ਹੈ ਕਿ ਉਹ ਖਾਣ ਪੀਣ ਦਾ ਸਮਾਨ ਉਹਨਾਂ ਤੱਕ ਪਹੁੰਚੇ। ਹਰ ਜਥੇਬੰਦੀ, ਹਰ ਐਨ ਜੀ ਓ, ਹਰ ਮੰਦਰ, ਗੁਰਦੁਆਰਾ ਖਾਣ ਪੀਣ ਦੇ ਲੰਗਰ ਲਗਾ ਕੇ ਬੈਠਾ ਹੋਇਆ। ਅੱਜ ਚੀਫ ਖਾਲਸਾ ਦੀਵਾਨ ਵੱਲੋਂ ਵੀ ਸਾਰਾ ਉਹਨਾਂ ਨੂੰ ਰਸਦ ਦਾ ਸਮਾਨ ਪਹੁੰਚਾਇਆ ਜਾ ਰਿਹਾ। ਇਹ ਤਾਂ ਬਾਅਦ ਦੀਆਂ ਗੱਲਾਂ ਨੇ, ਜਦੋਂ ਅਸੀਂ ਉੱਥੇ ਜਾ ਕੇ ਪੂਰੀ ਤਰ੍ਹਾਂ ਉਤਰ ਜਾਏਗਾ ਪਾਣੀ, ਲੋਕ ਆਪਣੇ ਘਰਾਂ 'ਚ ਚਲੇ ਜਾਣਗੇ, ਉਦੋਂ ਹੋਰ ਗੱਲਾਂ ਨੇ।
ਨਹੀਂ, ਜਿਹੜੀ ਇਹ ਬੈਂਕ ਦੀ ਗੱਲ ਕਹੀ ਨਾ ਤੁਹਾਨੂੰ ਜੀ, ਇਹ ਪਹਿਲਾਂ ਆਪਣਾ ਵਿਚਾਰਨੀ ਪੈਣੀ ਹੈ ਜੀ। ਆਪਾਂ ਜਿਹੜੇ ਜਿਹੜੀਆਂ ਬਾਹਰੋਂ ਸਿੰਗਰ ਆ ਰਹੇ ਨੇ, ਉਹ ਮਕਾਨ ਬਣਾ ਦੇਣਗੇ। ਜਿਹੜੀ ਮਕਾਨ ਬਣਾ ਦੇਣਗੇ ਭਾਜੀ, ਜ਼ਮੀਨ ਚੋਂ ਮਿੱਟੀ ਨਹੀਂ ਕੱਢੀ ਜਾਵੇ, ਕੰਮ ਕਿੱਥੋਂ ਕਰਨਗੇ? ਆਪਾਂ ਉਹਨਾਂ ਨੂੰ ਕੰਮ ਯੋਗ ਕਰੀਏ ਵੀ ਉਹ ਕੰਮ ਕਰਨ ਆਪਣਾ, ਆਪਣੇ ਦੇ ਬੋਰ ਸਾਫ਼ ਕਰਾ ਦਈਏ, ਉਹਨਾਂ ਦੀ ਮਿੱਟੀ ਇੱਕ ਨਾ ਚੁਕਾ ਕੇ ਉਹ ਮਿੱਟੀ ਆਪਾਂ ਜਿਹੜੇ ਬੰਨ ਬਣੇ ਉੱਥੋਂ ਚੁਕਾ ਦਈਏ। ਅਸੀਂ ਲੰਗਰ ਭੇਜ ਰਹੇ ਹਾਂ, ਅਸੀਂ ਲੰਗਰ ਭੇਜਾਂਗੇ, ਫਿਰ ਵੀ ਇਹਦੇ ਬਾਅਦ ਭੇਜਦੇ ਰਹਾਂਗੇ ਜਿੱਦਾਂ ਸਾਨੂੰ ਡਾਕਟਰ ਸਾਹਿਬ ਦਾ ਹੁਕਮ ਹੋਇਆਗਾ ਜਾਂ ਹੋਰ ਵੀ ਜਥੇਬੰਦੀਆਂ ਨੇ। ਇਹ ਇਸ ਵੇਲੇ ਛੇ ਸੱਤ ਕੁਇੰਟਲ ਸਾਡਾ ਸਮਾਨ ਪਿਆ ਹੈ, ਪਾਣੀ ਨਹੀਂ ਹਾਲਾ ਭੇਜਾਂਗੇ, ਪਾਣੀ ਉੱਥੇ ਪਿਆ ਹੈ। ਮੈਂ ਇਹੋ ਹੀ ਸਿਰਫ ਬੇਨਤੀ ਕਰਾਂਗਾ ਕਿ ਇਹਨਾਂ ਦੀ ਆਪਾਂ ਮਦਦ ਵੱਧ ਜਿੰਨੀ ਹੋ ਸਕੇ ਕਰਨੀ ਹੈ, ਪਰ ਜਿਹੜੇ ਬਾਹਰੋਂ ਆ ਕੇ ਬੰਦੇ ਮਦਦ ਕਰਨ ਡਏ ਨੇ, ਮੈਂ ਕਹਿੰਦਾ ਕਰਨ, ਕਿਉਂਕਿ ਇੱਥੇ ਬੜੇ ਗੁਰੂ ਮਹਾਰਾਜ ਦੇ ਭਗਤ ਹੈਗੇ ਨੇ, ਬੜੀਆਂ ਸੰਗਤਾਂ ਹੈਗੀਆਂ ਨੇ, ਟਰਾਲੀਆਂ ਭਰ ਭਰ ਲੰਗਰ ਵੀ ਲਈ ਤੁਰੀ ਜਾਣ ਡਏ ਨੇ, ਬਹੁਤ ਜ਼ਿਆਦਾ ਲੰਗਰ ਉੱਥੇ ਦੇ ਰਹੇ ਨੇ, ਉਹਦੇ ਕੋਈ ਫਰਕ ਨਹੀਂ ਹੈਗਾ ਤੇ ਆਪਾਂ ਨੂੰ ਕਰਨਾ ਚਾਹੀਦਾ ਹੈ। ਤੇ ਕਿਉਂਕਿ ਆਪਣੇ ਸਾਰੇ ਪਰਿਵਾਰ ਨੇ, ਆਪਾਂ ਹੀ ਇਹਨਾਂ ਨਾਲ ਮੁੜ ਕੇ ਵਿਚਰਨਾ ਹੈ। ਇਹਨਾਂ ਨੂੰ ਆਪਸ ਉਦੋਂ ਇਹਨਾਂ ਦੀ ਇੰਨੀ ਕੁ ਮਦਦ ਕਰਦੇ, ਇਹਨਾਂ ਦੀ ਇਹਨਾਂ ਦੀ ਸਮਰੱਥਾ ਨਹੀਂ ਹੈਗੀ ਇਸ ਵੇਲੇ, ਇਹ ਟੁੱਟ ਗਏ ਹੋਏ ਨੇ, ਇਹਨਾਂ ਦੀ ਜਿਹੜੀ ਨਾ ਮਿੱਟੀ ਕਢਵਾ ਦਈਏ ਤੇ ਜਦੋਂ ਮਿੱਟੀ ਨਿਕਲ ਗਈ ਤੇ ਫਿਰ ਭਾਜੀ ਵਾਹੀਯੋਗ ਹੋ ਜਾਣਗੇ। ਤੇ ਬੜੀਆਂ ਜਥੇਬੰਦੀਆਂ ਨੇ ਜਿਹੜੀਆਂ ਆਪਾਂ ਨੇ ਇਹਨਾਂ ਨੂੰ ਇੱਕ ਇੱਕ ਵਾਰੀ ਕਣਕ ਦੇ ਦੇਣਗੀਆਂ, ਇੱਕ ਇੱਕ ਵਾਰੀ ਝੋਨੇ ਦਾ ਬੀਜ ਦੇ ਦੇਣਗੀਆਂ, ਉਹ ਬੀਜ ਲੈਣਗੇ। ਜਦੋਂ ਇਹਨਾਂ ਦੀ ਇੱਕ ਫਸਲ ਤੁਸੀਂ ਕੱਢ ਦਿੱਤੀ ਨਾ, ਫਿਰ ਇਹ ਤੁਹਾਨੂੰ ਮੁੜ ਕੇ ਜਿੰਨੀ ਕਹੋਗੇ ਇਹ ਆਪ ਲੰਗਰ ਲਾਉਣ ਲੱਗ ਪੈਣਗੇ ਭਾਜੀ, ਇੰਨੇ ਸਮਰੱਥ ਹੈਗੇ ਨੇ। ਫਿਰ ਇਹਨਾਂ ਆਪਣੇ ਮਕਾਨ ਵੀ ਬਣਾ ਲੈਣੇ, ਫਿਰ ਬੈਂਕ ਵਾਲੇ ਲੋਨ ਵੀ ਦੇ ਦੇਣੇ ਨੇ, ਫਿਰ ਜਥੇਬੰਦੀਆਂ ਨੇ ਆ ਕੇ ਇਹਨਾਂ ਨੂੰ ਮਕਾਨ ਵੀ ਬਣਾ ਦੇਣੇ ਨੇ। ਇੱਕ ਨਾ ਇਹ ਇਹਨਾਂ ਦਾ ਕੰਮ ਜਥੇਬੰਦੀਆਂ ਨੂੰ ਕਰ ਦੇਣਾ ਚਾਹੀਦਾ, ਜਿਹੜੇ ਇਹਨਾਂ ਦੀ ਇਹਨਾਂ ਮਿੱਟੀ ਕਢਾ ਦੇਣੀ ਚਾਹੀਦੀ ਕਿਸੇ ਤਰੀਕੇ। ਉਹ ਮਿੱਟੀ ਚੁਕਾ ਕੇ ਤੁਸੀਂ ਬੰਨਾਂ ਦੇ ਉੱਤੇ ਪਾ ਦਿਓ, ਨਾਲੇ ਬੰਨ ਪੱਕੇ ਹੋ ਜਾਣਗੇ, ਨਾਲੇ ਮਿੱਟੀ ਹੋਈ, ਨਾਲੇ ਵਿਚਾਰੇ ਵਾਹੀ ਦਾ ਕੰਮ ਕਰਨਗੇ।
ਹਜੇ ਤਾਂ ਚਲੋ ਪਾਣੀ ਫਿਲਹਾਲ ਹੈਗਾ, ਜ਼ਰੂਰ ਇਹਦੇ ਬਾਰੇ ਵੀ ਵਿਚਾਰ ਕੀਤਾ ਜਾਏਗਾ। ਕੱਲ ਕੇਂਦਰੀ ਮੰਤਰੀ ਸ਼ਿਵਰਾਜ ਵੀ ਆਏ ਸਨ ਇੱਥੇ, ਉਹਨਾਂ ਨੇ ਵੀ ਦੇਖਿਆ ਸਾਰਾ, ਫਸਲਾਂ ਵੀ ਪ੍ਰਭਾਵਿਤ ਹੋ ਗਈਆਂ ਨੇ, ਤਕਰੀਬਨ ਪੰਜ ਪੰਜ ਛੇ ਛੇ ਫੁੱਟ ਪਾਣੀ ਖੇਤਾਂ 'ਚ ਖੜਾ ਹੈ। ਸੋ ਇਸ ਤੋਂ ਬਾਅਦ ਤਾਂ ਮਿੱਟੀ ਤੇ ਆਏਗੀ ਆਏਗੀ, ਰੇਤ ਤਾਂ ਆਏਗੀ, ਉਹਨੂੰ ਵੀ ਸਾਫ਼ ਕਰਾਉਣਾ ਹੈ। ਪਰ ਸ਼ਿਵਰਾਜ ਵੀ ਕਹਿ ਕੇ ਗਏ ਨੇ ਕਿ ਇਸ ਜਿਸ ਤਰ੍ਹਾਂ ਦੇ ਹਾਲਾਤ ਹੈਗੇ, ਅਗਲੀ ਫਸਲ ਸ਼ਾਇਦ ਨਾ ਹੋਵੇ।
ਨਹੀਂ, ਫਸਲ ਤੇ ਨਹੀਂ ਹੋਣੀ ਜੀ ਉਹ, ਜਿੰਨਾ ਚਿਰ ਉਹ ਮਿੱਟੀ ਨਾ ਚੁੱਕੀ ਗਈ ਫਸਲ ਹੋਣੀ ਨਹੀਂ ਜੀ। ਹੁਣ ਉੱਥੋਂ ਆ ਕੇ ਗਾਰ ਆਈ ਏ, ਜੇ ਗਾਰ 'ਚ ਤੁਸੀਂ ਫਸਲ ਬੀਜ ਵੀ ਲਓਗੇ ਤਾਂ ਖੋਬਾ ਪੈ ਜਾਣਾ ਜੀ, ਉਹ ਉੱਗਣੀ ਨਹੀਂ ਗੀ। ਉਹ ਇਸ ਕਰਕੇ ਜੇ ਫਸਲ ਨੂੰ ਤੁਸੀਂ ਪਾਣੀ ਵੀ ਮੁੜ ਕੇ ਲਾ ਕੇ ਖੋਬਾ ਪੈ ਜਾਣਾ। ਇਹ ਅਲਟੀਮੇਟਲੀ ਅੱਜ ਨਹੀਂ ਤੇ ਕੱਲ ਇਹ ਜਥੇਬੰਦੀਆਂ ਨੂੰ ਉਹਨਾਂ ਦੀ ਮਦਦ ਕਰਕੇ ਜਾਂ ਸੈਂਟਰ ਗਵਰਨਮੈਂਟ ਲੱਗੇ, ਸਟੇਟ ਗਵਰਨਮੈਂਟ ਕਰੇ ਜਾਂ ਜਥੇਬੰਦੀਆਂ ਕਰਨ, ਉਹਨਾਂ ਦੀ ਮਿੱਟੀ ਭਾਈ ਚੁੱਕਣੀ ਪੈਣੀ। ਮੈਂ ਤੁਹਾਡੇ ਹੱਥ ਜੋੜ ਕੇ ਬੇਨਤੀ ਕਰਨਾ ਤੁਹਾਡੇ ਜਰੀਏ ਇਹਨਾਂ ਸੰਗਤਾਂ ਨੂੰ ਵੀ ਇਹਨਾਂ ਦੀ ਇਸ ਗੱਲੋਂ ਆਪਾਂ ਮਦਦ ਕਰੀਏ। ਲੰਗਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹਨਾਂ ਆਪ ਵਰਤਾਉਣ ਲੱਗ ਪੈਣਾ। ਜੇ ਇਹਨਾਂ ਦੀ ਇੱਕ ਆਪਾਂ ਫਸਲ ਕਢਾਤੀ ਨਾ, ਤੇ ਆਪੇ ਤੁਰ ਪੈਣਗੇ। ਇੰਨੀ ਕੁ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ, ਇੰਨੀ ਕੁ ਲੋਕਾਂ ਨੂੰ ਆਪਾਂ ਬੇਨਤੀ ਕਰੀਏ। ਸੰਗਤਾਂ ਜਿਹੜੀਆਂ ਲੰਗਰ ਲਾ ਰਹੀਆਂ ਨੇ, ਉਹਨਾਂ ਦੀ ਬਹੁਤ ਮਿਹਰਬਾਨੀ। ਜਿਹੜੇ ਬਾਹਰੋਂ ਆ ਕੇ ਲੰਗਰ ਲਾਉਣ ਰਹੇ ਨੇ, ਮਦਦ ਕਰਨ ਰਹੇ ਨੇ, ਉਹਨਾਂ ਦੀ ਬੜੀ ਮਿਹਰਬਾਨੀ। ਬਸ ਮੈਂ ਇਹੋ ਜਿਹੜੀਆਂ ਵੱਡੇ ਵੱਡੇ ਜਥੇਬੰਦੀਆਂ ਨੇ, ਰਵੀ ਇੰਦਰ ਆ, ਰਵੀ ਸ਼ੇਰ ਆ ਜਾਂ ਦੂਜੇ ਤੀਜੇ ਨੇ ਜਾਂ ਉਹ ਦੂਜੇ ਬੰਦੇ, ਉਹਨਾਂ ਦੀ ਆਪਾਂ ਐਸ ਪੀ ਸਿੰਘ ਰਾਏ ਸਾਹਿਬ ਨੇ, ਉਹਨਾਂ ਨੂੰ ਇਹ ਕਹਾਂ ਵੀ ਇਹਨਾਂ ਦੀ ਇਸ ਗੱਲੋਂ ਮਦਦ ਕਰੋ ਵੀ ਕਿਸੇ ਤਰੀਕੇ ਇਹਨਾਂ ਦੀ ਮਿੱਟੀ ਦੇ ਰੇਟ ਘਟਾ ਲਈਏ।
ਚੀਫ ਖਾਲਸਾ ਦੀਵਾਨ ਵੀ ਅੱਜ ਬਾੜ੍ਹ ਪੀੜਤਾਂ ਦੀ ਮਦਦ ਦੇ ਲਈ ਰਾਹਤ ਦਾ ਸਮਾਨ ਇੱਥੋਂ ਭੇਜ ਰਹੇ ਨੇ। ਚੀਫ ਖਾਲਸਾ ਦੀਵਾਨ ਦਾ ਜਿਹੜਾ ਮੁੱਖ ਸਕੂਲ ਹੈ, ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ, ਉੱਥੋਂ ਇਹ ਸਮਾਨ ਜਾ ਰਿਹਾ ਹੈ। ਇਹ ਸਮਾਨ ਜਿਹੜੇ ਬਾੜ੍ਹਗ੍ਰਸਤ ਏਰੀਆ ਨੇ, ਬਾੜ੍ਹ ਪੀੜਤ ਲੋਕ ਨੇ, ਉਹਨਾਂ ਨੂੰ ਦਿੱਤਾ ਜਾਏਗਾ। ਇੱਥੇ ਇੱਕ ਕੈਂਪ ਚੀਫ ਖਾਲਸਾ ਦੀਵਾਨ ਵੱਲੋਂ ਅਜਨਾਲਾ ਦੇ ਵਿੱਚ ਆਪਣੇ ਹੀ ਸਕੂਲ ਦੇ ਵਿੱਚ ਲਗਾਇਆ ਗਿਆ ਹੈ। ਉੱਥੇ ਡੰਪ ਹੋ ਜਾਏਗਾ। ਉਸ ਤੋਂ ਬਾਅਦ ਉਹਦੇ ਚੀਫ ਖਾਲਸਾ ਦੀਵਾਨ ਦੇ ਹੀ ਜਿਹੜੇ ਅੱਗੇ ਲੋਕ ਨੇ, ਉਹ ਇਸ ਨੂੰ ਸਪਲਾਈ ਕਰਨਗੇ, ਅੱਗੇ ਵੰਡਣਗੇ, ਪਿੰਡ ਪਿੰਡ ਤੱਕ ਜਾਣਗੇ, ਪਾਣੀ ਦੇ ਵਿੱਚ ਜਾ ਕੇ ਲੋਕਾਂ ਨੂੰ ਦੇਣਗੇ। ਸੋ ਹਮ ਦੇ ਜਿਹੜੇ ਬਾੜ ਆਉਣ ਤੋਂ ਬਾਅਦ ਜਿਹੜੇ ਹਾਲਾਤ ਨੇ, ਉਹ ਬਹੁਤ ਜ਼ਿਆਦਾ ਡਰਾਵਨੇ ਹਾਲਾਤ ਨੇ। ਲੋਕਾਂ ਦੇ ਘਰਾਂ ਦਾ ਹਾਲਾਤ ਬਹੁਤ ਮਾੜੇ ਨੇ, ਬਹੁਤ ਜ਼ਿਆਦਾ ਡਰਾਵਨੇ ਸੀਨ ਨੇ, ਕਿਉਂਕਿ ਅੱਠ ਅੱਠ ਫੁੱਟ ਪਾਣੀ ਪਾਣੀ ਚਾਹੇ ਨਿਕਲ ਗਿਆ ਹੈ, ਪਰ ਆਪਣੇ ਪਿੱਛੇ ਜਿਹੜੇ ਨਿਸ਼ਾਨ ਛੱਡ ਕੇ ਗਿਆ ਹੈ ਉਹ ਨਜ਼ਰ ਆਉਂਦੇ ਨੇ। ਘਰਾਂ ਦੇ ਵਿੱਚ ਉਹ ਨਿਸ਼ਾਨ ਨਜ਼ਰ ਆਉਂਦੇ ਨੇ। ਸਮਾਨ ਜਿਹੜਾ ਹੈ ਭਿੱਜਿਆ ਪਿਆ ਹੈ, ਖਰਾਬ ਹੋ ਚੁੱਕਾ ਹੈ, ਉਹ ਨਜ਼ਰ ਆਉਂਦਾ ਹੈ। ਲੋਕ ਆਪਣੇ ਘਰਾਂ ਤੋਂ ਸਮਾਨ ਨੂੰ ਕੱਢ ਰਹੇ ਨੇ। ਘਰਾਂ ਦੇ ਵਿੱਚ ਜਿਹੜਾ ਗਾਰ ਜੰਮੀ ਪਈ ਹੈ, ਰੇਤ ਜੰਮੀ ਪਈ ਹੈ, ਦੋ ਦੋ ਤਿੰਨ ਤਿੰਨ ਫੁੱਟ ਦੇ ਵਿੱਚ ਉਹ ਰੇਤ ਜਮ੍ਹਾਂ ਹੋਈ ਹੋਈ ਹੈ। ਉਹ ਇੱਕ ਮੇਨ ਕਾਰਨ ਹੈ ਕਿ ਜਿਹਦਾ ਉਹਨੂੰ ਸਪਲਾ ਉਹਨੂੰ ਸਾਫ਼ ਕਰਨਾ ਬਹੁਤ ਜ਼ਿਆਦਾ ਮੁਸ਼ਕਿਲ ਹੈ। ਇਸ ਲਈ ਚੀਫ ਖਾਲਸਾ ਦੀਵਾਨ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਪੰਜਾਬ ਤਾਂ ਪਹਿਲਾਂ ਹੀ ਮੋਹਰੀ ਹੈ ਕਿ ਲੋਕਾਂ ਲਈ ਅੰਨਦਾਤਾ ਰਿਹਾ ਹੈ। ਲੰਗਰ ਲਗਵਾਉਣੇ, ਲੰਗਰ ਤੱਕ ਸਮਾਨ ਪਹੁੰਚਾਉਣਾ, ਸੇਵਾ ਕਰਨੀ ਪੰਜਾਬੀਆਂ ਦੇ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਹੈ। ਮਗਰ ਜਿਸ ਤਰ੍ਹਾਂ ਦਾ ਆਫਤਾ ਹੈ, ਜਿਸ ਤਰ੍ਹਾਂ ਦਾ ਉਹਨਾਂ ਦਾ ਉਹਨਾਂ ਦੇ ਉੱਤੇ ਵਿਪਤਾ ਪੈ ਗਈ ਹੈ, ਸਾਨੂੰ ਸਭ ਨੂੰ ਮਦਦ ਕਰਨੀ ਚਾਹੀਦੀ ਹੈ। ਮਦਦ ਉਹਨਾਂ ਨੂੰ ਮੁੜ ਫਸਲ ਆਪਣੀ ਬੀਜਣ ਦੇ ਲਈ ਉੱਥੋਂ ਦੀ ਗਾਰ ਦੀ ਜ਼ਰੂਰ ਕਰਨੀ ਚਾਹੀਦੀ ਹੈ ਕਿ ਉੱਥੋਂ ਗਾਰ ਜ਼ਰੂਰ ਸਾਫ਼ ਕਰਾਈ ਜਾ ਸਕੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।